ਕਿੱਦਾਂ ਮਤਲਬ ਸੱਟਾਂ ਲੱਗੀਆਂ ਤੁਹਾਡੇ?
ਅਸੀਂ ਰੋਡ 'ਤੇ ਜਾਂਦੇ ਪਏ ਸੀਗੇ। ਇਸ ਏਜੰਸੀ ਵੱਲੋਂ ਗੱਡੀ ਆ ਰਹੀ ਸੀ। ਹਾਂਜੀ।
ਕਿੱਥੇ ਕਿੱਥੇ ਲੱਗੀਆਂ ਸੱਟਾਂ?
ਮੋਢੇ 'ਤੇ ਲੱਗੀਆਂ, ਕਮਰ 'ਤੇ।
ਅੱਛਾ। ਤੇ ਹੁਣ ਕੀ ਮੰਗ ਕਰਦੇ ਹੋ ਸਰਕਾਰ ਤੋਂ?
ਹਾਂਜੀ।
ਹੈਲੋ।
ਹਾਂ ਵੀ ਪੁੱਤ।
ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ ਪੁੱਤ। ਕੀ ਹੋਇਆ ਮਤਲਬ ਤੁਹਾਡੇ ਨਾਲ ਅੱਜ?
ਅੱਜ ਸਾਡੇ ਨਾਲ ਅੰਕਲ ਜੀ ਇੱਕ ਗੱਡੀ ਦੇ ਵਿੱਚ ਵੱਜੇ ਆ ਅਸੀਂ। ਉਹਨੇ ਐਕਸੀਡੈਂਟ ਹੋਇਆ ਸਾਡਾ ਅੱਜ।
ਕਿੱਦਾਂ ਪੁੱਤ, ਕਿੱਥੇ ਹੋਇਆ ਇਹ?
ਇਹ ਚੁਰਸਤੇ 'ਚ ਹੋਇਆ ਆ, ਭੱਠੇ ਦੇ ਕੋਲ।
ਕੀ ਕੀ ਵੱਜਿਆ ਤੁਹਾਡੇ 'ਚ?
ਗੱਡੀ।
ਤੇ ਗੱਡੀ ਵੱਜੀ ਆ?
ਹਾਂਜੀ।
ਕਿ ਸੱਟ ਕਿਹਦੇ ਕਿਹਦੇ ਲੱਗੀ ਆ?
ਮੇਰੇ ਮੰਮੀ ਤੇ ਡੈਡੀ ਦੇ ਤੇ ਮੇਰੇ ਲੱਗੀ ਆ।
ਸੱਟ ਲੱਗੀ ਆ?
ਹਾਂਜੀ।
ਤੇ ਪਿੰਡ ਕਿਹੜਾ ਤੁਹਾਡਾ ਪੁੱਤ?
ਜਗਤਪੁਰ ਜੱਟਾਂ।
ਅੱਛਾ, ਸਵੇਰੇ ਕਿੱਧਰ ਜਾ ਰਹੇ ਸੀ ਤੁਸੀਂ?
ਅਸੀਂ ਸ਼ਹਿਰ ਨੂੰ ਆਏ ਸੀ, ਫਗਵਾੜੇ ਨੂੰ।
ਅੱਛਾ, ਤੇ ਕੀ ਨਾਂ ਤੇਰਾ?
ਹਰਸ਼ਾਨ ਬਾਬੂ।
ਅੱਛਾ, ਤਾਂ ਤੇਰੇ ਨਾਲ ਹੁਣ ਇੱਥੇ ਕੌਣ ਆਇਆ?
ਮੇਰੇ ਤਾਊ ਆ, ਬੋਬੀ ਤਾਊ, ਤੇ ਮੇਰੇ ਮਾਸੀ ਦਾ ਮੁੰਡਾ ਆ ਤੇ ਮੇਰੇ ਨਾਨੀ ਦਾ ਮੁੰਡਾ ਆ।
ਅੱਛਾ, ਉਹ ਗੱਡੀ ਵਾਲਾ ਤੇਜ਼ ਸੀ ਜਾਂ ਮਤਲਬ ਕੌਣ ਤੇਜ਼ ਸੀ ਜਾਂ ਤੁਸੀਂ ਤੇਜ਼ ਸੀ?
ਇਹ ਨਹੀਂ ਪਤਾ।
ਅਚਾਨਕ ਹੋਇਆ?
ਹਾਂਜੀ।
ਚਲੋ ਠੀਕ ਹੈ ਤਾਂ। ਹਾਂਜੀ ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਜਿਹੜਾ ਅੱਜ ਐਕਸੀਡੈਂਟ ਹੋਇਆ, ਉਹਦੇ ਬਾਰੇ ਕੀ ਕਹਿਣਾ ਚਾਹੋਗੇ ਜੀ?
ਹਾਂਜੀ, ਅੱਜ ਸਵੇਰੇ 10:45 AM ਤੇ ਸਾਡੇ ਤੋਂ ਪੇਸ਼ੈਂਟ ਆਇਆ ਹੈ। ਭਾਣੋਕੀ ਰੋਡ ਤੇ ਐਕਸੀਡੈਂਟ ਹੋਇਆ ਸੀ ਐਕਟਿਵਾ ਦਾ ਇਨੋਵਾ ਗੱਡੀ ਦੇ ਵਿੱਚ ਵੱਜਣ ਦੇ ਕਾਰਨ। ਤੇ ਬਲਜਿੰਦਰ ਕੌਰ ਸਾਡੇ ਕੋਲ ਹੈ, ਉਹਨਾਂ ਦੀ ਅੱਖ 'ਚ ਸੋਜਿਸ਼ ਹੈ ਥੋੜੀ। ਉਹਨਾਂ ਦੇ ਜੋ ਹਸਬੰਡ ਨੇ ਜਸਵਿੰਦਰ ਕੁਮਾਰ, ਉਹਨਾਂ ਦੀ ਡੈਥ ਹੋ ਗਈ ਸੀ ਅਨਫੋਰਚੂਨੇਟਲੀ, ਐਂਡ ਉਹਨਾਂ ਦਾ ਜੋ ਬੇਟਾ ਹੈ ਉਹਦੀ ਲੱਤ ਵਿੱਚ ਫ੍ਰੈਕਚਰ ਹੈ।
ਹਾਂਜੀ ਭਾਜੀ, ਜਿਹੜਾ ਐਕਸੀਡੈਂਟ ਹੋਇਆ ਉਹ ਮਤਲਬ ਕਿਸ ਤਰ੍ਹਾਂ ਹੋਇਆ, ਉਹਦੇ ਵਿੱਚ ਕਿਹੜੀ ਕਿਹੜੀ ਘਟਨਾ ਹੋਈ ਆ?
ਇਹ ਆਪਣੇ ਜਸਵਿੰਦਰ ਕੁਮਾਰ ਜੀ ਆਪਣੇ ਪਰਿਵਾਰ ਨਾਲ, ਬੱਚੇ ਤੇ ਆਪਣੀ ਪਤਨੀ ਨਾਲ ਫਗਵਾੜੇ ਆ ਰਹੇ ਸੀ ਦਵਾਈ ਲੈਣ, ਤੇ ਰਾਹ 'ਚ ਆਉਂਦੇ ਮੂਹਰਿਓਂ ਗੱਡੀ ਆ ਰਹੀ ਨੋਵਾ, ਜੋ ਕਿ ਤੇਜ਼ ਹੋਣ ਕਾਰਨ ਇਹਦੀ ਬਾਈਕ ਦੇ ਵਿੱਚ ਲੱਗੀ, ਜਿਸ ਕਾਰਨ ਜੋ ਜਸਵਿੰਦਰ ਸਿੰਘ ਸੀਗਾ ਉਹਦੀ ਮੌਤ ਹੋ ਗਈ ਹੈ ਤੇ ਉਹਦੀ ਪਤਨੀ ਜਿਹੜੀ ਤੇ ਬੱਚਾ ਉਹ ਇੱਥੇ ਹਸਪੀਟਲ ਐਡਮਿਟ ਹੈ।
ਤੇ ਕੋਈ ਪੁਲਿਸ ਵਾਲੇ ਆਏ ਕਿ ਨਹੀਂ ਆਏ?
ਪੁਲਿਸ ਵਾਲੇ ਆਏ ਸੀਗੇ ਤੇ ਮੁੜ ਕੇ ਦੁਬਾਰਾ ਤਾਂ ਉਹਨਾਂ ਨੇ ਗੇੜਾ ਮਾਰਿਆ ਨਹੀਂ।
ਕੋਈ ਬਿਆਨ ਲਿਆ?
ਨਹੀਂ, ਬਿਆਨ ਹਜੇ ਨਹੀਂ, ਹਜੇ ਉਹ ਬਿਆਨ ਦੇਣ ਦੇ ਕਾਬਿਲ ਨਹੀਂ ਹੈ।
ਹਾਂ, ਕੀ ਨਾਂ ਤੁਹਾਡਾ?
ਨਿਰਮਲਜੀਤ।
ਠੀਕ ਹੈ ਜੀ।